ਪਾਠ 10, ਇਨਾਮ। ਬੇਰੀਆਂ ਦੇ ਬਾਗ ਵਿੱਚ ਲੱਗੇ ਬੇਰ ਸੀ। ਬੇਰੀਆਂ ਨੂੰ ਮੁੰਡਿਆਂ ਨੇ ਲਿਆ ਘੇਰ ਸੀ। ਚੁਣ ਚੁਣ ਬੇਰੀਆਂ ਨੂੰ ਵੱਟੇ ਮਾਰਦੇ, ਬੇਰੀਆਂ ਦੇ ਰੁੱਖਾਂ ਉੱਤੋਂ ਬੇਰ ਝਾੜਦੇ। ਬੇਰੀਆਂ ਦੇ ਬਾਗ ਵਿੱਚੋਂ ਸੜਕ ਲੰਘਦੀ, ਰੁੱਖਾਂ ਕੋਲੋਂ ਲੰਘਦੀ ਇੱਕ ਸੜਕ ਤੰਗ ਸੀ। ਸੜਕ ਉੱਤੋਂ ਜਾਂਦੀ ਰਾਜੇ ਦੀ ਸਵਾਰੀ ਸੀ। ਰਾਜੇ ਦੀ ਸਵਾਰੀ ਨਾਲ ਫੌਜ ਭਾਰੀ ਸੀ। ਕਰਨੀ ਖੁਦਾ ਦੀ ਇੱਕ ਵੱਟਾ ਵੱਜਿਆ, ਵੱਟੇ ਨਾਲ ਰਾਜੇ ਦਾ ਸੀ ਮੱਥਾ ਭੱਜਿਆ। ਕਿਹੜਾ ਗੁਸਤਾਖ ਜਿਹਨੇ ਵੱਟਾ ਮਾਰਿਆ, ਪਹਿਰੇਦਾਰਾਂ ਬਾਗ ਨੂੰ ਸੀ ਘੇਰਾ ਪਾ ਲਿਆ। ਗੁੱਸੇ ਨਾਲ ਪਹਿਰੇਦਾਰ ਹੋਏ ਲਾਲ ਸੀ, ਲੱਭ ਕੇ ਲਿਆਂਦੇ ਛੋਟੇ ਛੋਟੇ ਬਾਲ ਸੀ। ਗੁੱਸੇ ਨਾਲ ਪੁੱਛਿਆ, ਕਿਉਂ ਵੱਟਾ ਮਾਰਿਆ? ਦੱਸੋ ਭਲਾ ਰਾਜੇ ਨੇ ਕੀ ਹੈ ਵਿਗਾੜਿਆ? ਡਰ ਨਾਲ ਕੰਬਦੇ ਉਹ ਸਾਰੇ ਬਾਲ ਸੀ, ਉਮਰੋਂ ਉਹ ਛੋਟੇ ਕੋਈ ਨਾ ਸੰਭਾਲ ਸੀ। ਦੇਖ ਉਹ ਮਾਸੂਮ ਫਿਰ ਰਾਜਾ ਹੱਸਿਆ, ਪੁੱਛਿਆ ਤੇ ਬੱਚਿਆਂ ਨੇ ਇੰਜ ਦੱਸਿਆ, ਅਸੀਂ ਤਾਂ ਸੀ ਬੇਰੀਆਂ ਨੂੰ ਵੱਟੇ ਮਾਰਦੇ, ਪੱਕੀਆਂ ਸੀ ਬੇਰੀਆਂ ਤੋਂ ਬੇਰ ਝਾੜਦੇ। ਜਾਣ ਬੁੱਝ ਕੇ ਜੀ ਨਹੀਂਓਂ ਵੱਟਾ ਮਾਰਿਆ, ਵੱਟੇ ਨੇ ਵੀ ਬੇੜੀਓਂ ਨਹੀਂ ਬੇਰ ਝਾੜਿਆ। ਹੱਸਿਆ ਉਹ ਰਾਜਾ ਫਿਰ ਇੱਦਾਂ ਬੋਲਿਆ, ਹੱਸ ਹੱਸ ਰਾਜੇ ਨੇ ਇਹ ਭੇਦ ਖੋਲ੍ਹਿਆ। ਬੇਰੀਆਂ ਤੋਂ ਵੱਟੇ ਮਾਰ ਬੇਰ ਝਾੜਦੇ, ਇਸ ਲਈ ਬੇਰੀਆਂ ਨੂੰ ਵੱਟੇ ਮਾਰਦੇ। ਮੈਂ ਹਾਂ ਰਾਜਾ ਰਣਜੀਤ ਮੇਰਾ ਨਾਂ ਹੈ, ਬੇਰੀਆਂ ਤੋਂ ਘੱਟ ਕਿਵੇਂ ਮੇਰੀ ਥਾਂ ਹੈ। ਮੋਹਰਾਂ ਨਾਲ ਇਹਨਾਂ ਦੀਆਂ ਭਰੋ ਝੋਲੀਆਂ, ਖੁਸ਼ ਹੋ ਗਈਆਂ ਬਾਲਾਂ ਦੀਆਂ ਟੋਲੀਆਂ।